ਅੱਜ ਹੁਸ਼ਿਆਰਪੁਰ ਦੇ ਵਿੱਚ lakha sidhana ਵੀ ਪਹੁੰਚੇ ਹੋਏ ਨੇ। ਅਕਸਰ ਆਪਾਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਵੇਖਦੇ ਹਾਂ, ਇਹਨਾਂ ਦੇ ਵਿਚਾਰਾਂ ਨੂੰ ਸੁਣਦੇ ਹਾਂ, ਕਿਉਂਕਿ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਹੁਸ਼ਿਆਰਪੁਰ ਦੇ ਵਿੱਚ। ਜੋ ਘਟਨਾਕ੍ਰਮ ਵਾਪਰਿਆ ਸੀ, ਇੱਕ 5 ਸਾਲਾ ਮਾਸੂਮ ਦਾ ਜਿਹੜਾ ਇੱਕ parwasi ਵੱਲੋਂ ਜਿਹੜਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਤਾਂ ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਜਿਹੜੀ ਉਹ ਰੋਸ ਲਹਿਰ ਵੱਧਦੀ ਜਾ ਰਹੀ ਹੈ। ਤੇ ਅੱਜ ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਇੱਕ ਵੱਡਾ ਇਕੱਠ ਕਰਕੇ ਇੱਕ rosmarch ਆ ਜਿਹੜਾ ਗੁਰੂ ਘਰ ਤੋਂ ਸ਼ੁਰੂ ਹੋ ਕੇ ਡੀਸੀ ਦਫ਼ਤਰ ਤੱਕ ਜਾ ਰਿਹਾ, ਡੀਸੀ ਦਫ਼ਤਰ ਵੱਲ ਨੂੰ ਰਵਾਨਾ ਹੋ ਰਿਹਾ ਤੇ lakha sidhana ਵੀ ਪਹੁੰਚੇ ਹੋਏ ਨੇ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ lakha sidhana ਜੀ ਜੁੜ ਚੁੱਕੇ ਨੇ। ਬਾਈ ਜੀ, ਤੁਸੀਂ ਅੱਜ ਹੁਸ਼ਿਆਰਪੁਰ ਦੇ ਵਿੱਚ ਆਏ ਹੋ, ਬੇਹੱਦ ਦਰਿੰਦਗੀ ਭਰੀ ਘਟਨਾ ਵਾਪਰੀ ਸੀ, ਪੰਜਾਬੀਆਂ ਦੇ ਵਿੱਚ ਰੋਸ ਲਹਿਰ ਪ੍ਰਵਾਸੀਆਂ ਪ੍ਰਤੀ ਵੱਧਦੀ ਜਾ ਰਹੀ ਹੈ, ਕਿਵੇਂ ਵੇਖਦੇ ਹੋ ਸਾ ਜੋ ਘਟਨਾ ਵਾਪਰੀ ਸੀਗੀ?
ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਇੱਕ ਗੱਲ ਕਹਿ ਦਾਂ, ਸਾਡਾ ਨਾਅਰਾ ਹੈ ਪੰਜਾਬ ਬਚਾਓ, ਪੰਜਾਬੀਅਤ ਬਚਾਓ, ਪੰਜਾਬ ਦਾ ਸੱਭਿਆਚਾਰ ਵਿਰਸਾ ਬਚਾਓ, ਪੰਜਾਬ ਦੀ ਬੋਲੀ ਬਚਾਓ ਤੇ ਕਾਨੂੰਨ ਬਣਾਓ। ਕਾਨੂੰਨ ਉਹ ਸੰਵਿਧਾਨਕ ਦਾਇਰੇ 'ਚ ਕਾਨੂੰਨ ਉਹ ਜੇ ਉੱਤਰਾਖੰਡ 'ਚ, ਹਿਮਾਚਲ, ਰਾਜਸਥਾਨ, ਜੰਮੂ ਕਸ਼ਮੀਰ, ਮਨੀਪੁਰ, ਸਿੱਕਮ, ਅਰੁਣਾਚਲ, ਮੇਘਾਲਿਆ, ਇਹਨਾਂ 'ਚ ਬਣ ਸਕਦਾ।
ਬਹੁਤ ਸਾਰੇ ਸਟੇਟਾਂ ਦੇ ਵਿੱਚ
ਉਹਨਾਂ ਕੋਲੇ 371 ਤੇ ABCD ਤੋਂ ਲੈ ਕੇ ਵਿਸ਼ੇਸ਼ ਅਧਿਕਾਰ ਨੇ। ਉਹਨਾਂ ਲੋਕਾਂ ਕੋਲੇ ਆਪਣੀ ਬੋਲੀ ਵੀ ਉਹਨਾਂ ਨੇ ਬਚਾ ਕੇ ਰੱਖੀ ਹੈ, ਸੱਭਿਅਤਾ ਬਚਾ ਕੇ ਰੱਖੀ ਹੈ। ਤੁਸੀਂ ਹਿਮਾਚਲ ਚਲੇ ਜਾਓ, ਜ਼ਮੀਨ ਨਹੀਂ ਲੈ ਸਕਦੇ, ਨੌਕਰੀ ਉੱਥੋਂ ਦੇ ਬੋਨਾਫਾਈਡ ਨੂੰ ਮਿਲੂਗੀ, ਤੁਸੀਂ ਉੱਥੇ ਵੋਟ ਨਹੀਂ ਬਣਾ ਸਕਦੇ। ਉੱਤਰਾਖੰਡ ਦੇ ਵਿੱਚ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਜਾਂ ਹੋਰ ਸੂਬਿਆਂ ਤੋਂ ਜ਼ਮੀਨ ਨਹੀਂ ਲੈ ਸਕਦੇ। ਪੰਜਾਬ ਬਣਾ ਦਾ ਸ਼ਾਮਲਾਟ ਵੀ ਜਿਹੜਾ ਮਰਜ਼ੀ ਆ ਕੇ ਦੱਬ ਲਏ, ਧਰਮਸ਼ਾਲਾ ਬਣ ਗਿਆ, ਜਿਹੜਾ ਮਰਜ਼ੀ ਮੰਜਾ ਡਾਹ ਲਓ ਆ ਕੇ। ਉਹਦੇ ਲਈ ਲੜਾਈ ਅਸੀਂ ਲੜ ਰਹੇ ਹਾਂ। ਲੋਕਾਂ ਨੂੰ ਅਪੀਲ ਕਰਦਾ ਕਿ ਜੇ ਤੁਹਾਡਾ ਸੰਘਰਸ਼ ਹਿੰਸਕ ਹੋ ਗਿਆ, ਸਰਕਾਰ ਦੀ ਕੋਸ਼ਿਸ਼ ਰਹਿਣੀ ਹੈ, ਏਜੰਸੀਆਂ ਦੀ ਕੋਸ਼ਿਸ਼ ਵੀ ਆਪਣੇ ਬੰਦੇ ਵਾੜ ਕੇ ਸੰਘਰਸ਼ ਨੂੰ ਲੀਹੋਂ ਲਾ ਦਿਓ।
ਤੋਫਾਨ ਕੀਤਾ ਜਾਵੇ। ਬਿਲਕੁਲ, ਹਾਂਜੀ, ਬਿਲਕੁਲ।
ਜਦੋਂ ਹਿੰਸਕ ਹੋ ਗਿਆ, ਸਰਕਾਰ ਨੂੰ ਮੌਕਾ ਮਿਲ ਗਿਆ ਤੁਹਾਡੇ ਖਿਲਾਫ, ਉਦੋਂ ਬਾਅਦ ਤੁਸੀਂ ਤੁਹਾਡੇ ਸੰਘਰਸ਼ ਰੁਲ ਜਾਣੇ ਆ, ਤੁਹਾਡੇ ਮੁੱਦੇ ਰੁਲ ਜਾਣੇ ਆ, ਫੇਰ ਭੁੱਲ ਜਿਓ ਸੰਘਰਸ਼ ਜਿੱਤੇ ਜਾਊਗਾ।
ਜੀ ਬਾਈ ਜੀ, ਪੰਜਾਬੀ ਮਾਤ ਭਾਸ਼ਾ ਦੀ ਆਪਾਂ ਗੱਲ ਕਰ ਲਈਏ, ਤੁਸੀਂ ਆਵਾਜ਼ ਚੱਕੀ ਹੈ, ਪਾਣੀਆਂ ਦੀ ਗੱਲ ਕਰ ਲਈਏ, ਤੁਸੀਂ ਆਵਾਜ਼ ਚੱਕੀ ਹੈ, ਪ੍ਰਵਾਸੀਆਂ ਦਾ ਚਲੋ ਇਹ ਘਟਨਾਕ੍ਰਮ ਹੁਣ ਬੇਹੱਦ ਦਰਿੰਦਗੀ ਭਰਾ ਵਾਪਰਿਆ, ਪਰ ਤੁਸੀਂ ਤਾਂ ਪਿਛਲੇ ਲੰਮੇ ਸਮੇਂ ਤੋਂ ਆਵਾਜ਼ ਚੱਕ ਰਹੇ ਹੋ ਜੀ। ਸਰਕਾਰਾਂ ਜਾਂ ਆਮ ਲੋਕਾਂ ਵੱਲੋਂ ਵੀ, ਸਾਡੇ ਵਰਗਿਆਂ ਵੱਲੋਂ ਵੀ ਮੰਗ ਕੀਤੀ ਜਾਂਦੀ ਹੈ, ਸਰਕਾਰਾਂ ਬੇਸ਼ਰਮੀ ਦੇ ਆਲਮ ਵਿੱਚ ਨੇ ਜੀ ਪੂਰੇ।
ਦੇਖੋ, ਸਰਕਾਰਾਂ, ਮੁੱਖ ਮੰਤਰੀ ਦਾ ਬਿਆਨ ਕਿੱਡਾ ਸ਼ਰਮਨਾਕ ਬਿਆਨ ਹੈ ਕਿ ਇਹ ਤਾਂ ਜੀ ਅਸੀਂ ਕਿਵੇਂ ਰੋਕ ਦਈਏ। ਜੇ ਦੂਜੇ ਸੂਬਿਆਂ ਨੇ ਰੋਕਿਆ, ਤੁਸੀਂ ਕਿਉਂ ਨਹੀਂ ਰੋਕ ਸਕਦੇ? ਤੁਸੀਂ ਵਿਰੋਧੀ ਧਿਰ ਵੱਲੋਂ ਕਿਸੇ ਲੀਡਰ ਦਾ ਬਿਆਨ ਨਹੀਂ ਆਇਆ, ਸਾਰਿਆਂ ਨੇ ਬਸ ਚੁੱਪ ਕਰ ਗਏ ਜਾਂ ਉਹਨਾਂ ਦੇ ਹੱਕ 'ਚ ਭੁਗਤ ਰਹੇ ਨੇ। ਉਹਨਾਂ ਲਈ ਸਿਰਫ ਤੇ ਸਿਰਫ ਸੱਤਾ ਪ੍ਰਾਪਤੀ ਹੈ। ਸੱਤਾ ਕਿਵੇਂ ਪ੍ਰਾਪਤ ਕਰਨੀ ਹੈ, ਕੁਰਸੀ ਕਿਵੇਂ ਹਾਸਲ ਕਰਨੀ ਹੈ, ਮੰਤਰੀ ਮੁੱਖ ਮੰਤਰੀ ਕਿਵੇਂ ਬਣਨਾ ਹੈ। ਉਹਨਾਂ ਲਈ ਪੰਜਾਬ ਦੀ ਸੱਭਿਅਤਾ ਚਾਹੇ ਕੱਲ੍ਹ ਨੂੰ ਖਤਮ ਹੁੰਦੀ ਅੱਜ ਹੋ ਜੇ, ਕੋਈ ਲੈਣਾ ਦੇਣਾ ਨਹੀਂ ਹੈਗਾ।
ਬਿਲਕੁਲ
ਪਰ ਸਾਡੇ ਲੋਕ ਵੀ ਤਾਂ ਜ਼ਿੰਮੇਵਾਰ ਆ ਜਿਹੜੇ ਨਿੱਜ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਦਿਖਦੇ ਨਹੀਂ ਐਡਾ ਕੁਛ ਹੋ ਰਿਹਾ। ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਅੱਜ ਵੀ ਨਾ ਪੰਜਾਬੀ ਜੇ ਅੱਜ ਵੀ ਨਾ ਜਾਗੇ ਨਾ ਪੰਜਾਬੀ, ਤਾਂ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਖਤਰਨਾਕ ਹੋ ਜਾਣਾ ਤੇ ਇਹਨਾਂ ਸਰਕਾਰਾਂ ਨੇ ਕੋਈ ਨਾ ਕੋਈ ਬਹਾਨਾ ਬਣਾ ਕੇ ਪੰਜਾਬ ਦਾ ਲਹੂ ਲੁਹਾਨ ਕਰ ਦੇਣਾ।
ਲੱਖਾ ਬਾਈ ਜੀ, ਆਗੂਆਂ ਤੋਂ ਇਲਾਵਾ ਆਪਾਂ ਆਪਣੇ ਹੀ ਜਿਹੜੇ ਪੰਜਾਬ ਦੇ ਜਾਏ ਨੇ, ਜੋ ਪੰਜਾਬੀ ਕਿਸਾਨ ਆਗੂਆਂ ਦੀ ਗੱਲ ਕਰ ਲਈਏ, ਕਈਆਂ ਦੇ ਵਿੱਚੋਂ ਢਿੱਡੀ ਪੀੜਾਂ ਹੋਣ ਲੱਗੀਆਂ ਨੇ। ਉਹ ਕਹਿੰਦੇ ਜੀ ਨਾ ਤਾਂ ਇੰਡਸਟਰੀ ਚੱਲ ਸਕਦੀ ਹੈ ਪ੍ਰਵਾਸੀਆਂ ਬਿਨਾਂ, ਨਾ ਖੇਤੀ ਸੈਕਟਰ ਚੱਲ ਸਕਦਾ। ਕੀ ਅੱਜ ਪੰਜਾਬ ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਪ੍ਰਵਾਸੀਆਂ ਤੇ ਡਿਪੈਂਡ ਹੋ ਗਿਆ ਜੀ ਸਾਰਾ ਪੰਜਾਬ?
ਨਹੀਂ, ਪਹਿਲੀ ਗੱਲ ਤਾਂ ਕੀ ਇਦੋਂ ਪਹਿਲਾਂ ਪੰਜਾਬ ਭੁੱਖਾ ਮਰਦਾ ਸੀ? ਕੀ ਪੰਜਾਬੀ ਐਡੇ ਗਏ ਗੁਜਰੇ ਆ? ਪੰਜਾਬੀ ਤਾਂ ਸੜਕਾਂ ਤੇ ਆ ਗਏ। ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਦੇ ਮਜ਼ਦੂਰ ਦੀ ਗੱਲ ਕਰਦੇ ਹਾਂ, ਤੇ ਫਿਰ ਪੰਜਾਬ ਦੇ ਮਜ਼ਦੂਰ ਦਾ ਹੱਕ ਖੋਹਿਆ ਗਿਆ। ਇੱਥੇ ਐਸਸੀ ਸਰਟੀਫਿਕੇਟ ਬਣਾ ਕੇ ਜਿੰਨੀਆਂ ਸਾਡੇ ਕਿਸੇ ਗਰੀਬ ਐਸਸੀ ਬੀਸੀ ਭਰਾ ਨੂੰ ਸਹੂਲਤਾਂ ਮਿਲਦੀਆਂ ਸਰਕਾਰ ਵੱਲੋਂ ਕੋਈ, ਉਹ ਸਾਰੇ ਉਹ ਲੈ ਰਹੇ ਨੇ। ਤੁਸੀਂ ਤਾਂ ਉਹਨਾਂ ਦੇ ਹੱਕ 'ਚ ਖੜ ਕੇ ਜਾ ਕੇ ਤੁਸੀਂ ਯੂਨੀਅਨਾਂ ਬਣਾ ਰੱਖੀਆਂ ਨੇ ਸਾਡੇ ਪੰਜਾਬ ਦੇ ਮਜ਼ਦੂਰਾਂ ਦੀਆਂ, ਤੇ ਅੱਜ ਤੁਸੀਂ ਗੱਲ ਕਿਹਦੇ ਹੱਕ 'ਚ ਖੜ ਕੇ ਕਰ ਰਹੇ ਹੋ? ਅਗਲੀ ਗੱਲ, ਅਸੀਂ ਕਿਤੇ ਨਹੀਂ ਕਿਹਾ ਵੀ ਇਹਨਾਂ ਨੂੰ ਕੱਢੋ ਜਾਂ ਇਹ ਕੰਮ ਨਾ ਕਰਨ ਆਉਣ। ਆਉਣ ਜੀ ਸਦਕੇ ਆਉਣ, ਸਾਨੂੰ ਕੋਈ ਦਿੱਕਤ ਨਹੀਂ, ਕੋਈ ਤਕਲੀਫ ਨਹੀਂ, ਕੰਮ ਕਰਨ। ਪਰ ਇੱਥੇ ਆਉਂਦੀ ਜਿਹੜੀ ਗੱਲ ਕਰ ਰਹੇ ਹਾਂ ਵੋਟ ਬਣਨ ਦੀ, ਨੌਕਰੀਆਂ ਦੀ, ਪ੍ਰਾਈਵੇਟ ਹੋਣ ਸਰਕਾਰੀ ਹੋਣ।
ਜਿੱਦਾਂ ਅਰਬ ਕੰਟਰੀਆਂ ਦੇ ਵਿੱਚ ਬਾਈ ਜੀ ਹੁੰਦਾ, ਦੁਬਈ ਚੱਲ ਜਾਓ, ਸਾਊਦੀ ਚੱਲ ਜਾਓ, ਆਓ ਕਮਾਓ, ਤੇ ਉਹ ਅਗਲੇ ਕਹਿੰਦੇ ਜਾਓ।
ਨਹੀਂ, ਉਹ ਤਾਂ ਛੱਡੋ, ਅਰਬ ਛੱਡੋ, ਮੈਂ ਤੈਨੂੰ 15 ਸਟੇਟਾਂ ਦੇ ਨਾਂ ਗਿਣਾਏ ਆ ਭਾਰਤ ਦੇ ਵਿੱਚ।
ਬਿਲਕੁਲ ਆਪਣੇ ਦੇਸ਼ ਦੇ ਵਿੱਚ।
ਤੁਸੀਂ ਨਹੀਂ ਰਹਿ ਸਕਦੇ ਜਾ ਕੇ ਉੱਥੇ ਜ਼ਮੀਨ ਲੈ ਸਕਦੇ, ਕਮਾਈ ਕਰੋ, ਦਿਹਾੜੀ ਕਰੋ, ਵਾਪਸ ਆ ਜਾਓ। ਉਹੀ ਕਾਨੂੰਨ ਪੰਜਾਬ 'ਚ ਬਣਨਾ ਚਾਹੀਦਾ, ਜਿਹਦੀ ਸਭ ਤੋਂ ਬਾਰਡਰ ਸਟੇਟ ਆ, ਸੈਂਸਿਟਿਵ ਸਟੇਟ ਆ, ਤੁਹਾਨੂੰ ਆ ਸਭ ਤੋਂ ਵੱਧ ਲੋੜ ਆ, ਇਹਨੂੰ ਡਿਸਟਰਬ ਕਿਉਂ ਕਰ ਰਹੇ ਹੋ?
ਬਿਲਕੁਲ
ਪਹਿਲਾਂ ਹੀ ਪੰਜਾਬ 'ਚ ਬਹੁਤ ਵੱਡੀ ਬੇਚੈਨੀ ਆ। ਸੋ ਇਹ ਸੈਂਟਰ ਨੂੰ ਵੀ ਸੋਚਣ ਦੀ ਲੋੜ ਆ ਵੀ ਇਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਨਾ ਕ੍ਰੀਏਟ ਕਰੋ। ਏਜੰਸੀਆਂ ਜਿਹੜੀਆਂ ਜਾਂ ਇੱਥੋਂ ਦੀਆਂ ਸਰਕਾਰਾਂ ਰਲ ਮਿਲ ਕੇ ਜਿਹੜਾ ਪੰਜਾਬ ਨੂੰ ਇਹ ਲਾਂਬੂ ਤੁਸੀਂ ਲਾ ਰਹੇ ਹੋ, ਇਹ ਗਲਤ ਹੈ, ਘਾਣ ਹੋਣਾ ਪੰਜਾਬ ਦਾ। ਅੱਜ ਪੰਜਾਬ ਦੇ ਸੁਹਿਰਦ ਲੋਕਾਂ ਨੂੰ ਮੈਂ ਧੰਨਵਾਦ ਕਰਦਾ ਤੁਹਾਡੇ ਰਾਹੀਂ ਵੀ ਇਸ ਮੁੱਦੇ ਦੇ ਵਿੱਚ ਪੰਜਾਬ ਦੇ ਹਿੰਦੂ ਭਰਾ ਵੀ ਸਾਡੇ ਨਾਲ ਆਏ।
ਬਿਲਕੁਲ
ਜੇ 25-30 ਪਿੰਡਾਂ ਦੇ ਵਿੱਚੋਂ ਮਤੇ ਪਏ ਆ ਪੰਚਾਇਤਾਂ ਦੇ, ਤਾਂ ਉਹ ਚੋਂ 80% ਪੰਚਾਇਤਾਂ ਜਿਹੜੀਆਂ ਹਿੰਦੂ ਭਰਾ ਸਰਪੰਚ ਆ ਜਾਂ ਮੈਂਬਰ ਆ।
ਬਿਲਕੁਲ ਜੀ, ਬਿਲਕੁਲ।
ਸੋ ਇਹ ਮਸਲਾ ਪੰਜਾਬ ਦੇ ਹਿੰਦੂ, ਸਿੱਖ, ਮੁਸਲਮਾਨ ਸਾਂਝਾ, ਸਭ ਦਾ ਪੰਜਾਬੀਆਂ ਦਾ ਸਾਂਝਾ ਮੁੱਦਾ ਹੈ। ਇਹਨੂੰ ਕਿਸੇ ਇੱਕ ਧਰਮ ਨਾਲ ਜਾਂ ਕਿਸੇ ਖਾਸ ਫਿਰਕੇ ਨਾਲ ਨਾ ਜੋੜ ਕੇ ਦੇਖੋ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਬਾਈ lakha sidhana ਜੀ, ਜਿਨ੍ਹਾਂ ਦੇ ਨਾਲ ਇਹ ਗੱਲਬਾਤ ਅਸੀਂ ਕੀਤੀ ਹੈ। ਸੋ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕਾਨੂੰਨ ਹੈ ਜਿਹੜਾ ਉਹ ਜ਼ਰੂਰ ਬਣਨਾ ਚਾਹੀਦਾ, ਉਸ ਬਾਬਤ ਉਹਨਾਂ ਵੱਲੋਂ ਆਪਣੇ ਵਿਚਾਰ ਆ ਜਿਹੜੇ ਉਹ ਪੇਸ਼ ਕੀਤੇ ਗਏ ਨੇ। ਤਾਂ ਇਸ ਜੋ ਘਟਨਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ, ਉਸ ਨੂੰ ਬੇਹੱਦ ਦਰਿੰਦਗੀ ਭਰੀ ਘਟਨਾ ਉਹਨਾਂ ਵੱਲੋਂ ਦੱਸਿਆ ਗਿਆ।